ਅੱਜ ਬਾਈ ਜੀ ਕੈਨੇਡਾ ਦੇ ਵਿੱਚੋਂ ਬੜੀ ਮਾੜੀ ਖਬਰ ਆ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ। 22 ਸਾਲਾਂ ਦਾ ਆਕਾਸ਼ਦੀਪ ਸਿੰਘ ਬਾਈ 2023 ਦੇ ਵਿੱਚ ਜਿਹੜਾ ਕੈਨੇਡਾ ਆਇਆ ਸੀ ਤੇ ਕੋਈ ਕਾਲਜ ਦੇ ਵਿੱਚ ਕੋਈ ਉਹਦਾ ਕੋਈ ਚੱਕਰਮੈਂਟ ਚੱਲਿਆ, ਜਿਹਦੇ ਕਾਰਨ ਹੁਣ ਜਿਹੜਾ ਉਹ ਆਊਟ ਆਫ ਸਟੇਟਸ ਜਿਹੜਾ ਹੋ ਚੱਲਿਆ ਸੀਗਾ। ਚਲੋ ਜੀ, ਉਹਨੇ ਸੋਚਿਆ ਹੋਊਗਾ ਵੀ ਚਲੋ ਆਪਾਂ ਟਰੱਕ ਮਕੈਨਿਕ ਦਾ ਕੰਮ ਜਾਣਦਾ ਸੀ, ਵੀ ਚਲੋ ਯਾਰ ਕਿਤੇ ਨਾ ਕਿਤੇ ਕੰਮ ਆ ਜਿਹੜਾ ਉਹ ਲੱਭ ਲਵਾਂਗੇ ਹਨਾ, ਜਾਂ ਮਿਲ ਜੂਗਾ ਕੰਮ। ਪਰ ਕਿਸੇ ਵੀ ਬਈ ਕੰਮ ਵਾਲੇ ਨੇ ਉਹਦੀ ਬਾਂਹ ਨਹੀਂ ਫੜੀ। ਬਰੈਂਪਟਨ ਆਇਆ ਸੀ, ਬਰੈਂਪਟਨ ਤੋਂ ਮੂਵ ਹੋ ਕੇ ਬਾਈ ਕੈਲਗਰੀ ਚੱਲ ਗਿਆ ਵੀ ਚਲੋ ਉੱਥੇ ਜਾ ਕੇ ਕੋਈ ਕੰਮ ਮਿਲ ਜੂਗਾ। ਪਰ ਉੱਥੇ ਜਾ ਕੇ ਵੀ ਬਾਈ ਨਮੋਸ਼ੀ ਦਾ ਜਿਹੜਾ ਸਾਹਮਣਾ ਕਰ ਰਿਹਾ ਸੀ, ਵਿੱਚੋਂ ਵਿੱਚ ਵਿਚਾਰਾ ਜਿਹੜਾ ਉਹ ਉਲਝ ਰਿਹਾ ਸੀ ਨਾ, ਕੁਲਝ ਰਿਹਾ ਸੀ ਆਪਣੇ ਆਪ ਨੂੰ। ਤੇ ਕਿੰਨੇ ਦੁੱਖ ਦੀ ਗੱਲ ਹੈਗੀ ਹੈ ਬਾਈ, ਵੀਰ ਦਾ ਆਪਦੇ ਭਰਾ ਨਾਲ ਵੀ ਜਿਹੜੀ ਚੰਗੀ ਤਰ੍ਹਾਂ ਗੱਲ ਨਹੀਂ ਹੋ ਸਕੀ, ਮਾਂ ਪਿਓ ਨਾਲ ਗੱਲ ਨਹੀਂ ਹੋ ਸਕੀ ਉਹਦੀ। ਤੇ ਜਿਹੜਾ ਉਹਦਾ ਕਿਰਾਇਆ ਬਾਈ, ਉਹ ਵੀ ਉਹਦੇ ਨਾਲ ਵਾਲੇ ਜਿਹੜੇ ਉਹ ਭਰ ਰਹੇ ਸੀਗੇ, ਜਿਹਨੇ ਘਰ ਦੀ ਲੀਜ਼ ਕੀਤੀ ਹੋਈ ਸੀ। ਤੇ ਇਹਨਾਂ ਗੱਲਾਂ ਤੋਂ ਬਾਈ ਦੁਖੀ ਹੋ ਕੇ ਜਦੋਂ ਪਤਾ ਲੱਗਿਆ ਵੀ ਕੰਮ ਨਹੀਂ ਮਿਲ ਰਿਹਾ, ਉਧਰੋਂ ਕਿਰਾਇਆ ਜਿਹੜਾ ਸਿਰ ਚੜ੍ਹ ਰਿਹਾ, ਤਾਂ ਵੀਰ ਨੇ ਜਿਹੜੀ ਗਰਾਜ ਦੇ ਵਿੱਚ ਆ ਕੇ ਬਾਈ ਜਿਹੜੇ ਆਪਦੇ ਆਪ ਨੂੰ ਫਾਹਾ ਲੈ ਕੇ ਜਿਹੜੀ ਹਨਾ ਖੁਦਕੁਸ਼ੀ ਕਰ ਲਈ। ਤੇ ਬੜੇ ਦੁੱਖ ਦੀ ਗੱਲ ਹੈਗੀ ਆ ਬਾਈ, ਆਪਾਂ ਵਾਰ-ਵਾਰ ਤੁਹਾਡੇ ਨਾਲ ਇਹੀ ਜਿਹੜੀ ਹਰੇਕ ਵੀਡੀਓ ਦੇ ਵਿੱਚ ਗੱਲ ਜਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੁੰਨੇ ਆ ਵੀ ਕੰਮ ਧੰਦੇ ਵੱਲੋਂ ਬਾਈ ਥੋੜ੍ਹਾ ਜਿਹਾ ਡਾਊਨ ਵੱਜਿਆ ਪਿਆ ਹੈਗਾ। ਤੇ ਰਹਿੰਦੇ ਖੁੰਦੇ ਬਾਈ ਜੀ ਆ ਹੁਣ ਅੱਜ ਜਿਹੜੀ ਨਵੀਂ ਚੱਲ ਪਈ ਹੈਗੀ ਵੀ ਟੈਰਿਫ ਲੱਗ ਜਾਣਾ ਵੀ ਉਹ 10% ਵਧਾਤਾ, 35% ਹੋ ਗਿਆ, ਜਿਹਦੇ ਕਾਰਨ ਬਾਈ ਬਹੁਤ ਸਾਰੇ ਬਿਜ਼ਨਸ ਆ ਜਿਹੜੇ ਉਹ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਕੈਨੇਡਾ ਦੇ ਵਿੱਚ ਬਿਜ਼ਨਸ ਚੱਲ ਰਹੇ ਉਹ ਹੱਥ ਖੜ੍ਹੇ ਕਰਨਗੇ। ਜੇ ਉਹ ਹੱਥ ਖੜ੍ਹੇ ਕਰਨਗੇ ਤਾਂ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਜੇ ਉਹ ਹੱਥ ਖੜ੍ਹੇ ਕਰਦੇ ਆ ਤਾਂ ਹੋਰ ਵੀ ਬਹੁਤ ਸਾਰੇ ਬੰਦਿਆਂ ਦੀਆਂ ਜੋਬਾਂ ਜਿਹੜੀਆਂ ਉਹ ਲੋਸਟ ਹੋਣਗੀਆਂ। ਤੇ ਬਹੁਤ ਸਾਰੇ ਬੰਦੇ ਬਾਈ ਕਮੈਂਟ ਕਰ ਜਾਂਦੇ, ਫਿਰ ਤੁਸੀਂ ਵੀ ਵਾਪਸ ਆ ਜਾਇਓ ਹਨਾ। ਵਾਪਸ ਕਹਿਣਾ ਬਹੁਤ ਸੌਖਾ ਬਾਈ। ਹੁਣ ਇਹਨਾਂ ਜਵਾਕਾਂ ਤੋਂ ਪੁੱਛੋ, ਇਹਨਾਂ ਮੁੰਡਿਆਂ ਤੋਂ ਪੁੱਛੋ ਨਾ, ਵਿਦਿਆਰਥੀਆਂ ਤੋਂ ਪੁੱਛੋ, ਲੱਡੂ ਵੰਡ ਵੰਡ ਕੇ ਤਾਂ ਬਾਈ ਚੜ੍ਹੇ ਹੈਗੇ ਆ ਹਨਾ, ਤੇ ਹੁਣ ਵਾਪਸ ਆਉਣਾ ਬਹੁਤ ਔਖਾ ਉਹਨਾਂ ਦੇ ਲਈ। ਇਸ ਕਰਕੇ ਨਵਿਆਂ ਨੂੰ ਸਮਝਾਇਆ ਜਾ ਸਕਦਾ ਬਾਈ, ਉਹਨਾਂ ਨੂੰ ਹੁਣ ਵਾਪਸ ਆਉਣਾ, ਜੇ ਮੰਨ ਲਓ ਵਾਪਸ ਵੀ ਆਉਂਦੇ ਤੁਸੀਂ ਰਹਿਣ ਦਿਓਗੇ ਹਨਾ, ਫਿਰ ਤੁਸੀਂ ਇੱਥੇ ਵੀ ਗੱਲਾਂ ਕਰੋਗੇ ਤਾਂ ਕੰਮ ਨਹੀਂ ਹੋਇਆ ਹੋਣਾ ਹਨਾ। ਮੇਰੇ ਵਰਗਾ ਤੁਹਾਨੂੰ ਜਿਹੜੀਆਂ ਸੱਚਾਈ ਵਾਲੀਆਂ ਗੱਲਾਂ ਦੱਸਦਾ ਹੁੰਦਾ। ਸੋ ਬਾਈ ਜੀ ਕੁਦਰਤ ਦਾ ਭਾਣਾ ਉਹਨੂੰ ਮੰਨਣਾ ਪੈਂਦਾ ਬਾਈ। ਥੋੜ੍ਹਾ ਜਿਹਾ ਆਪਦੇ ਹੱਥ ਵੀ ਹੁੰਦਾ, ਜਦੋਂ ਅਗਲਾ ਹੁਣ ਕਮ ਸੇ ਕਮ ਨਹੀਂ ਹੋਰ ਕੋਈ ਸਮਝਦਾ ਤੇ ਕਮ ਸੇ ਕਮ ਪੱਕਾ ਪਿੰਡ ਦੇ ਬੰਦੇ ਤਾਂ ਜ਼ਰੂਰ ਸਮਝਣ ਵੀ ਯਾਰ ਤੁਸੀਂ ਇੱਕ ਆਪਦਾ 22 ਸਾਲ ਦਾ ਜਿਹੜਾ ਜਵਾਕ, ਪਿੰਡ ਦਾ ਜਵਾਕ ਆ ਜਿਹੜਾ ਉਹ ਗਵਾ ਚੁੱਕੇ ਹੋ। ਠੀਕ ਹੈ ਜੀ, ਫਰੀਦਕੋਟ ਜ਼ਿਲ੍ਹਾ ਤਾਂ ਜ਼ਰੂਰ ਸਮਝੇ ਵੀ 22 ਸਾਲ ਦਾ ਜਵਾਕ ਇੱਕ ਵਿਕਸਿਤ ਕੰਟਰੀ ਦੇ ਵਿੱਚ, ਜਿਹਨੂੰ ਤੁਸੀਂ ਕਹਿੰਦੇ ਆ ਵੀ ਵਿਕਸਿਤ ਕੰਟਰੀ ਆ, ਉੱਥੇ ਉਹਨੂੰ ਫਾਹਾ ਲੈਣ ਦੀ ਜਿਹੜੀ ਨੌਬਤ ਆ ਗਈ, ਇੱਕ ਸਿਰਫ ਕਿਰਾਏ ਕਾਰਨ ਤੇ ਇੱਕ ਕੰਮ ਨਾ ਮਿਲਣ ਕਾਰਨ। ਠੀਕ ਹੈ ਜੀ, ਇਹ ਨੌਬਤ ਮੈਨੂੰ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਆਊਗੀ ਵੀ ਜੇ ਕੰਮ ਨਹੀਂ ਮਿਲਿਆ ਤਾਂ ਤੁਸੀਂ ਫਾਹਾ ਲੈ ਗਏ, ਹਨਾ, ਤੇ ਤੁਹਾਡਾ ਕਿਰਾਇਆ ਤੁਹਾਡੇ ਸਿਰ ਚੜ੍ਹ ਜੇ, ਕਿਰਾਇਆ ਤਾਂ ਤੁਸੀਂ ਦਿੰਦੇ ਹੀ ਨਹੀਂ। ਸੋ ਇਹ ਗੱਲਬਾਤ ਆ ਬਾਈ ਜੀ, ਵੀਰ ਦਾ ਜਿਹੜੀ ਡੈੱਡ ਬਾਡੀ ਜਾਂ ਘਰ ਦੀ ਹੈਲਪ ਦੇ ਲਈ ਗੋ ਫੰਡ ਆ ਜਿਹੜਾ ਉਹ ਚਲਾਇਆ ਗਿਆ। ਤੇ ਗੋ ਫੰਡ ਬਾਈ ਤੁਸੀਂ ਵੀਡੀਓ ਦੇ ਜਿਹੜੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਐਡ ਕਰ ਦਿੱਤਾ ਹੈਗਾ, ਤਾਂ ਤੁਸੀਂ ਕਿਰਪਾ ਕਰਕੇ ਜਿੰਨੇ ਵੀ ਜੋਗੇ ਹੈਗੇ ਕੈਨੇਡਾ ਵਾਲੇ ਸੁਣ ਰਹੇ ਹੋ, ਓਨੇ ਕੁ ਜੋਗਾ ਜਿੰਨੀ ਆਪਦੀ ਹੈਸੀਅਤ ਹੈਗੇ ਬਾਈ, ਜ਼ਰੂਰ ਗੋ ਫੰਡ ਦੇ ਵਿੱਚ ਜਿਹੜਾ ਦਾਨ ਕਰੋ, ਤਾਂ ਜੋ ਵੀਰ ਦੀ ਜਿਹੜੀ ਡੈੱਡ ਬਾਡੀ ਆ ਉਹ ਇੰਡੀਆ ਉਹਦੇ ਮਾਂ ਪਿਓ ਕੋਲ ਪਹੁੰਚਾਈ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।